ਸਤਿ ਸ਼੍ਰੀ ਅਕਾਲ ਜੀ ਸਾਰੇ ਬਜ਼ੁਰਗਾਂ ਭੈਣਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਇੱਕ ਨਾ ਪਹਿਲਾਂ ਤੁਸੀਂ ਇੱਕ ਵੀਡੀਓ ਸੁਣੋ, ਆਪਾਂ ਫਿਰ ਗੱਲ ਕਰਦੇ ਹਾਂ ਉਹ ਤੋਂ ਬਾਅਦ 'ਚ। ਪਹਿਲਾਂ ਇਹ ਵੀਡੀਓ ਸੁਣਿਓ ਤੁਸੀਂ ਜ਼ਰੂਰ।
ਅਖੀਰਲੇ ਗਵਰਨਰ ਸੀ ਆਪਣੇ, ਉਹਨਾਂ ਜਦੋਂ ਕਲੋਨੀ ਵਾਲਿਆਂ ਇਤਿਹਾਸ ਲਿਖਾਉਣਾ ਸ਼ੁਰੂ ਕੀਤਾ, ਮੁਸਲਮਾਨ ਸੀ ਤੇ ਰਾਜਿਆਂ ਦਾ ਨੇੜੇ ਹੈਗੇ ਭੋਗਲ ਸਾਹਿਬ, ਪਿਆਰਾ ਸਿੰਘ ਭੋਗਲ ਐਂਡ ਕੰਪਨੀ, ਇੱਧਰ ਮੇਰਾ ਮਾਲਵੇ ਤੋਂ ਹੀ ਕਿਤੇ।
ਹੂੰ। ਜੀ। ਹੂੰ।
ਉਹਨਾਂ ਹੀ ਟੇਟੇ ਚੜ੍ਹ ਕੇ ਉਹਨਾਂ ਆਖਿਆ ਇਹ ਤੇ ਸਿੱਖਾਂ ਦੇ ਵੀ ਦੁਸ਼ਮਣ, ਤੁਹਾਡੇ ਵੀ ਦੁਸ਼ਮਣ ਆ, ਮੈਂ ਲਿਖਦਾ ਵਾਂ।
ਜੀ।
ਫਿਰ ਹੀ ਉਹਨਾਂ ਵਧੀਆ ਲਿਖਣ ਦੀ ਕੋਸ਼ਿਸ਼ ਕੀਤੀ, ਫਿਰ ਵੀ ਜਿਹੜਾ ਬੰਦਾ ਮਾਲਕ ਹੁੰਦਾ ਨੌਕਰ ਉਹਦੇ ਮੁਕਾਬਲੇ ਕੀ ਸਹੀ ਲਿਖ ਸਕਦਾ ਜੀ।
ਹੂੰ।
ਤੇ ਹਵਾਲਾ ਦੇਣਾ ਹੁੰਦਾ ਉਹਦੀ ਲਿਖਤ ਚੁੱਕ ਲੈਂਦੇ ਆ
ਜੀ।
ਏਦਾਂ ਕਰਕੇ ਵਾਹਿਗੁਰੂ ਕਿਰਪਾ ਕਰੇ, ਚੜ੍ਹਦੀ ਕਲਾ 'ਚ ਰੱਖੇ। ਐਮਰਜੈਂਸੀ ਨਾ ਲੱਗਦੀ ਤੇ ਪੰਜ ਵਾਰੀ ਮੁੱਖ ਮੰਤਰੀ ਸਾਡੇ ਫਕਰੇ ਕੌਮ ਨੇ ਨਹੀਂ ਹੋਣਾ ਤੇ ਪੰਜਾਬ ਦਾ ਬੇੜਾ ਗਰਕ ਨਹੀਂ ਹੋਣਾ। ਧੰਨਵਾਦ ਜੀ।
Thank you, ਮਿਹਰਬਾਨੀ।
ਇਹ ਵੀਡੀਓ ਤੁਸੀਂ ਸੁਣ ਹੀ ਲਈ ਹੋਣੀ ਹੈ। ਇਹ ਹੈਗੇ ਨੇ ਯੂ ਐਸ ਏ ਤੋਂ ਹੈ ਸਰ ਪ੍ਰਗਟ ਸਿੰਘ ਬੱਲ। ਵੈਸੇ ਬਾਹਲਾ ਤਾਂ ਕੀ ਕਵਾਂ, ਉਮਰ ਵੱਡੀ ਹੈ ਇਹਨਾਂ ਦੀ, ਕਾਫੀ ਸੱਤਰ ਤਿਹੱਤਰ ਸਾਲ ਦੀ ਉਮਰ ਹੈ। ਪਰ ਮੈਂ ਹੈਰਾਨ ਹਾਂ ਇਸ ਇਨਸਾਨ ਤੋਂ। ਸਵੇਰੇ ਮੰਨ ਲਓ ਇਹ ਮਤਲਬ ਕਿ ਪੰਜ ਕੁ ਵਜੇ ਚੈਨਲ ਸ਼ੁਰੂ ਹੋ ਜਾਂਦੇ ਸਾਰੇ ਬਾਹਰਲੇ, ਕੋ ਆਪਣੇ ਇੰਡੀਆ ਵਾਲੇ ਵੀ। ਔਰ ਇਹ ਬੰਦਾ ਦੇਖ ਲਓ ਵੀ ਸਵੇਰ ਤੋਂ ਲੱਗਦਾ ਹਰ ਚੈਨਲ 'ਤੇ, ਇਹਨੇ ਹਰ ਚੈਨਲ 'ਤੇ ਜਾ ਕੇ ਬੋਲਣਾ ਬੋਲਣਾ ਕੀ ਹੈ, ਅਕਾਲੀ ਦਲ ਨੂੰ ਮਾੜਾ ਅਤੇ ਕਾਂਗਰਸ ਨੂੰ ਵਾਹ ਵਾਹ। ਕਿਉਂਕਿ ਅੱਛਾ ਦੂਜੀ ਗੱਲ ਇਹ ਵੀ ਇਹ ਜਾਂਦਾ ਵੀ ਉਹਨਾਂ ਚੈਨਲਾਂ 'ਤੇ ਜਿੱਥੇ ਥੋੜ੍ਹੇ ਜਿਹੇ ਨਾ ਕਾਂਗਰਸ ਪ੍ਰਤੀ ਨਰਮ ਹੁੰਦੇ ਆ, ਉਹਨਾਂ ਚੈਨਲਾਂ 'ਤੇ ਜਾਂਦਾ ਇਹ, ਲਾਈਵ ਕਾਲ ਕਰਦਾ ਹੈ। ਸਭ ਤੋਂ ਪਹਿਲਾਂ ਤੜਕੇ ਸਾਢੇ ਪੰਜ ਤੋਂ ਸਾਢੇ ਛੇ ਪੀ ਟੀ ਐਨ ਟਵੰਟੀ ਫੋਰ ਆਉਂਦਾ ਉੱਥੇ, ਸਰ ਸੁਖਵਿੰਦਰ ਸਿੰਘ ਚੰਦੀ ਆਉਂਦੇ, ਉਹ ਉਹਦਾ ਵੈਸੇ ਟੋਕ ਵੀ ਦਿੰਦੇ ਆ। ਦੋ ਤਿੰਨ ਚੈਨਲਾਂ 'ਤੇ ਹੋਰ ਵੀ ਜਾਂਦਾ। ਇਹਦੇ ਕੋਲ ਇੱਕੋ ਹੀ ਕੰਮ ਹੈ ਬਸ, ਇਹਨੇ ਆਉਣ ਸਾਰੇ ਅਕਾਲੀ ਦਲ ਨੂੰ ਗ ਬਾਦਲਾਂ ਨੂੰ ਗਾਲਾਂ, ਅਕਾਲੀ ਦਲ ਨੂੰ ਗਾਲਾਂ। ਮਤਲਬ ਕੰਮ ਦੇਖੋ ਇਹ ਬੰਦੇ ਦਾ। ਅੱਜ ਸਵੇਰੇ ਸਵੇਰੇ ਨਾ ਟਿਵਾਣਾ ਰੇਡੀਓ 'ਤੇ ਆਇਆ, ਉਹ ਭਾਜੀ ਥੋੜ੍ਹੀ ਜਿਹੀ ਨਰਮ ਹੈ ਟਿਵਾਣਾ, ਉਹ ਥੋੜ੍ਹਾ ਟੋਕਦੇ ਘੱਟ ਹੈ। ਇਹ ਵੀਡੀਓ ਤੁਸੀਂ ਸੁਣ ਲਿਆ ਹੋਣਾ, ਕਹਿੰਦਾ ਜੀ ਜੇ ਐਮਰਜੈਂਸੀ ਨਾ ਲੱਗਦੀ, ਨਾ ਤਾਂ ਪੰਜ ਵਾਰ ਬਾਦਲ ਸਾਹਿਬ ਮੁੱਖ ਮੰਤਰੀ ਬਣਦੇ, ਨਾ ਉਹਨਾਂ ਨੂੰ ਫਕਰੇ ਕੌਮ ਮਿਲਦਾ, ਨਾ ਪੰਜਾਬ ਆ ਜਿਹੜਾ ਉਹ ਲੁੱਟਿਆ ਜਾਂਦਾ। ਪਹਿਲਾਂ ਇਹਨੂੰ ਇਹ ਪੁੱਛਣ ਵਾਲਾ ਹੋਵੇ, ਤੂੰ ਤਾਂ ਲੁੱਟ ਕੇ ਪੰਜਾਬ ਯੂ ਐਸ ਏ ਬੈਠਾ, ਤੇਰੇ ਵਰਗਾ ਤਾਂ ਭਰਾਵਾਂ ਨੂੰ ਹਿੱਸਾ ਨਹੀਂ ਦਿੰਦਾ ਹੁੰਦਾ, ਠੇਕਾ ਉਹਨਾਂ ਤੋਂ ਪੂਰਾ ਕੱਟਦਾ, ਤੂੰ ਕੀ ਗੱਲਾਂ ਕਰਦਾ ਹੈਂ? ਆ ਕੇ ਗੱਲਾਂ ਮਾਰਨ ਵਾਲੇ ਇਹ। ਜਾਂ ਤਾਂ ਇਹ ਹੈ ਨਾ ਵੀ ਤੂੰ ਆਇਆ ਕਰ ਛੇ ਮਹੀਨਿਆਂ ਤੋਂ ਪੰਜਾਬ ਅਤੇ ਨਾਲੇ ਪਤਾ ਲੱਗੇ ਮਾੜਾ ਮੋਟਾ। ਬਸ ਉਹ ਹੈ ਵੀ ਤੜਕੇ ਤੜਕੇ ਉੱਠ ਕੇ ਬਾਦਲਾਂ ਨੂੰ ਗਾਲਾਂ। ਪਹਿਲਾਂ ਵੀ ਇਹ ਕਾਫੀ ਆਉਂਦਾ ਹੈ, ਇਹਨੂੰ ਅਸੀਂ ਕਾਫੀ ਚੈਨਲਾਂ 'ਤੇ ਰੋਕਿਆ ਹੋਇਆ ਵੀ ਹੈ ਦੋ ਤਿੰਨ ਵਾਰੀ। ਸੁਖਚੈਨ ਤੂਰ ਹੈ, ਹਰਵਿੰਦਰ ਹੈ, ਸਿੱਧੂ, ਅਸੀਂ ਸਾਰੇ ਹੈ ਨਾ।
ਪਰ ਇਹਨੂੰ ਇਹ ਇੱਕੋ ਗੱਲ 'ਚ ਹੀ ਰਹਿੰਦਾ ਵੀ ਬਸ ਜਿਹੜਾ ਤਾਂ ਚੁਰਾਸੀ 'ਚ ਇੰਦਰਾ ਨੇ ਵਰਤਾਇਆ ਉਹ ਤਾਂ ਸੀ ਕੁਛ ਨਹੀਂ, ਉਹ ਤਾਂ ਐਵੇਂ ਹੋ ਗਈ, ਇੰਦਰਾ ਤੋਂ ਗਲਤੀ ਹੋ ਗਈ ਇਹਦੇ ਮਤਲਬ ਨਾਲ। ਪਰ ਜੋ ਬਾਦਲਾਂ ਨੇ ਕੀਤਾ ਨਾ ਬਾਅਦ 'ਚ, ਕਹਿੰਦਾ ਉਹ ਬਰਗਾੜੀ ਤੋਂ ਲੱਗ ਪੈਣਾ ਇਹਨੇ ਜੀ, ਫਿਰ ਹਰ ਗਿਣ ਦੇਣਾ ਜੋ ਵੱਡਾ ਛੋਟਾ। ਦੇਖੋ ਸਰਕਾਰਾਂ ਚੱਲਦੀਆਂ ਹੁੰਦੇ ਰਹਿੰਦੇ ਆ। ਆਹ ਕੈਪਟਨ, ਪਹਿਲਾਂ ਕੈਪਟਨ ਸਰਕਾਰ 'ਚ ਕੀ ਕੁਛ ਹੋਇਆ ਆਪਾਂ ਦੇਖਿਆ ਸੀਗਾ, ਕਿੰਨੇ ਉੱਥੇ ਸ਼ਰਾਬ ਨਾਲ ਕਿੱਡਾ ਵੱਡਾ ਹਾਦਸਾ ਹੋਇਆ, ਕਿੱਡੀ ਟ੍ਰੈਜਡੀ ਹੋਈ। ਫਿਰ ਇਹ ਇਹਦੇ ਭਗਵੰਤ ਮਾਨ ਵੇਲੇ ਵੀ ਹੁਣ ਹੋਈ ਹੈ, ਫਿਰ ਉਦੋਂ ਕਿਸਾਨਾਂ ਨੂੰ ਉਠਾਇਆ ਗਿਆ, ਉਦੋਂ ਪਹਿਲਾਂ ਡਿਬਰੂਗੜ੍ਹ ਭੇਜੇ ਮੁੰਡੇ। ਚਲੋ ਸਰਕਾਰਾਂ 'ਚ ਹੁੰਦਾ ਹੀ ਰਹਿੰਦਾ ਇੰਨਾ ਕੁ ਤਾਂ, ਕਿਉਂਕਿ ਏਜੰਸੀਆਂ ਦੇ ਸਹਾਰੇ ਕੰਮ ਚੱਲਦਾ। ਪਰ ਪ੍ਰਗਟ ਬੱਲ ਹੋਰੀ ਤਾਂ ਵਿਚਾਰੇ ਇਸੇ ਕੰਮ 'ਤੇ ਲੱਗੇ ਹੋਏ ਵੀ ਸਾਰਾ ਕੁਛ ਹੈ ਨਾ ਜਿਹੜਾ ਉਹ ਯਾਰ ਇੰਦਰਾ ਦੇ ਤੇ ਏਜੰਸੀਆਂ ਦੇ ਕੱਢ ਕੇ ਨਾ ਗਲ 'ਚੋਂ ਆਰ ਐਸ ਐਸ ਤੇ ਬੀਜੇਪੀ ਦੇ ਅਕਾਲੀਆਂ ਦੇ ਗਲ 'ਚ ਪਾ ਦਿਓ, ਬਸ ਇੱਕੋ ਹੀ ਕੰਮ ਹੈ ਇਹਦਾ। ਸਿਆਣਾ ਬਿਆਣਾ ਬੰਦਾ, ਨਾ ਬੰਦਾ ਇਹਨੂੰ ਕਹਿ ਸਕੇ ਨਾ ਕੁਛ ਬੋਲ ਸਕੇ। ਇਹਨੂੰ ਪੁੱਛਣ ਵਾਲਾ ਹੋਵੇ, ਸਭ ਤੋਂ ਪਹਿਲਾਂ ਹਮਲਾ ਮੱਸੇ ਰੰਗੜ ਨੇ ਕੀਤਾ ਸੀਗਾ ਤਿੰਨ ਅੱਠ ਸਤਾਰਾਂ ਸੌ ਚਾਲੀ 'ਚ, ਅਤੇ ਜ਼ਕਰੀਆ ਖਾਨ ਨੇ ਕੀਤਾ ਸੀ ਤਿੰਨ ਗਿਆਰਾਂ ਸਤਾਰਾਂ ਸੌ ਛਿਆਲੀ 'ਚ ਦਰਬਾਰ ਸਾਹਿਬ 'ਤੇ। ਜਹਾਨ ਖਾਨ ਨੇ ਅਠਾਰਾਂ ਇੱਕ ਤੇ ਸਤਾਰਾਂ ਸੌ ਸਤਵੰਜਾ ਨੂੰ ਆ ਗਿਆ। ਫਿਰ ਅਹਿਮਦ ਸ਼ਾਹ ਅਬਦਾਲੀ ਆ ਗਿਆ ਪੰਜ ਦੋ ਸਤਾਰਾਂ ਸੌ ਬਾਹਠ ਨੂੰ। ਫਿਰ ਆ ਗਈ ਇੰਦਰਾ ਗਾਂਧੀ ਇੱਕ ਛੇ ਚੁਰਾਨਵੇਂ ਨੂੰ, ਉੱਨੀ ਸੌ ਚੁਰਾਨਵੇਂ ਨੂੰ। ਉਹਨੇ ਫਿਰ ਕੋਈ ਕਸਰ ਹੀ ਨਹੀਂ ਛੱਡੀ ਘੱਲੂਘਾਰੇ ਦੇ ਨਾਂ 'ਤੇ, ਫਿਰ ਕੀ ਨਹੀਂ ਛੱਡਿਆ ਭੈਣ ਜੋ ਘਾਣ ਕੀਤਾ ਸਿੱਖੀ ਦਾ। ਬਾਅਦ 'ਚ ਬੇਅੰਤ ਸਿੰਘ ਆ ਗਿਆ, ਬੇਅੰਤ ਸਿੰਘ ਨੂੰ ਇਹਨੇ ਫਿਰ ਕਦੇ ਨਹੀਂ ਮਾੜਾ ਬੋਲਿਆ। ਮੈਂ ਨਾ ਮੈਂ ਅੱਜ ਤੱਕ ਸੁਣਦਾ ਇਹ ਬੰਦਾ ਆਉਂਦਾ, ਇਹਨੇ ਕਦੇ ਨਹੀਂ ਆ ਕੇ ਆਖਿਆ ਵੀ ਯਾਰ ਜਿਹੜਾ ਚੁਰਾਸੀ ਵਾਪਰੀ ਸੀ ਉਹ ਬਹੁਤ ਮਾੜੀ ਵਾਪਰੀ ਸੀ, ਉਹਦੇ 'ਚ ਬੜਾ ਨੁਕਸਾਨ ਹੋਇਆ। ਨਾ ਜੀ ਨਾ, ਇਹਦਾ ਤਾਂ ਇੱਕੋ ਇੱਕ ਏਜੰਡਾ ਹੈ, ਉਹ ਅਕਾਲੀਆਂ ਨੂੰ ਹੁਣ ਸਰ ਅਕਾਲੀਆਂ ਨੂੰ ਫੜ ਲੈਣਾ ਇਹਨੇ। ਅੱਛਾ, ਕਈ ਹੋਸਟ ਵੀ ਉਹ ਉਹ ਬੇਲੀ ਨੂੰ ਟੋਕਦੇ ਨੇ। ਚਲੋ ਮੈਂ ਤਾਂ ਉੱਥੇ ਕਾਲ ਕੂਲ ਤਾਂ ਮੈਂ ਘੱਟ ਹੀ ਕਰਦਾ ਹੁੰਦਾ, ਮੈਨੂੰ ਐਡਾ ਸ਼ੌਂਕ ਨਹੀਂ, ਪਰ ਮੈਂ ਇਹਨੂੰ ਟੋਕ ਜ਼ਰੂਰ ਦਿੰਦਾ ਉੱਥੇ ਹੀ ਨਾਲ ਦੀ ਨਾਲ। ਇਹਦੇ ਕੋਲ ਇਹ ਕਹਿੰਦਾ ਜੀ ਉਹ ਬਾਦਲ ਤਾਂ ਬਾਹਾਂ ਖੜ੍ਹੀਆਂ ਕਰਕੇ ਆ ਗਏ, ਯਾਰ ਬਾਦਲ ਸਾਹਿਬ ਉੱਥੇ ਹੈ ਨਹੀਂ ਸੀਗੇ, ਉਹਨਾਂ ਨੂੰ ਤਾਂ ਘਰ 'ਚ ਅਰੈਸਟ ਕੀਤਾ ਹੋਇਆ ਸੀਗਾ ਬਾਦਲ ਪਿੰਡ। ਪਤਾ ਨਹੀਂ ਕਿਉਂ ਝੂਠ ਪਰੋਸੀ ਜਾਂਦੇ ਆ ਤੇ ਰੋਜ਼ ਇਹ ਲੋਕ ਸੁਣਨ ਵਾਲੇ ਆ। ਹੈਗੇ ਸਾਡੇ ਬੰਦੇ ਜਵਾਬ ਜੋ ਦਿੰਦੇ ਇਹਨੂੰ ਆ ਕੇ, ਪਰ ਇਹਨਾਂ ਲੋਕਾਂ ਦਾ ਕੀ ਹੈ ਯਾਰ, ਬੇਸ਼ਰਮੀ ਦੀ ਹੱਦ ਆ। ਇੱਕ ਵਾਰੀ ਨੇ ਬੋਲ ਕੇ ਟੱਪ ਜਾਣਾ, ਮੁੜ ਕੇ ਸੁਣਦਾ ਵੀ ਨਹੀਂ ਗਾ, ਬਸ ਇਹਨੇ ਆਪਦੀ ਬਾਤ ਪਾ ਜਾਣੀ ਹੈ। ਇੱਕ ਦੋ ਹੋਰ ਆ ਸੱਜਣ ਸਾਡੇ, ਉਹ ਉਹਨੇ ਬਸ ਇੱਕ ਦੋ ਜਿਹੜੇ ਇੱਧਰ ਪਹਿਲਾਂ ਅੱਤਵਾਦ ਵੇਲੇ ਪੁਰਾਣੇ ਮੁੰਡੇ ਫੜੇ ਫੜੇ ਕੇ ਛੱਡ ਕੇ ਆ ਗਏ, ਦਾੜ੍ਹੀਆਂ ਵੀ ਕੱਟਦੇ ਆਏ, ਉਹ ਕਹੂਗਾ ਜੀ ਉਹ ਹੀ ਬਸ ਸਿੱਖੀ ਦਾ ਜੋ ਕੁਛ ਹੈਗਾ, ਬਾਕੀ ਤਾਂ ਸਾਰੇ ਹੈ ਹੀ ਨਹੀਂ, ਉਹਨਾਂ ਤੋਂ ਬਿਨਾਂ ਹੀ ਕੁਛ ਨਹੀਂ। ਉਹ ਯਾਰ ਅਸੀਂ ਵੀ ਆਪਦੇ ਪਿੰਡ 'ਤੇ ਹੰਢਾਇਆ, ਸਾਨੂੰ ਵੀ ਪਤਾ, ਕੋਈ ਐਵੇਂ ਤਾਂ ਨਹੀਂ ਸੀ ਅਕਾਲੀ ਦਲ ਨਾਲ ਖੜ੍ਹੇ। ਜੇ ਐਡਾ ਅਕਾਲੀ ਦਲ ਮਾੜਾ ਹੁੰਦਾ ਸੀ ਉਹ ਕੱਢਦੇ। ਬਾਕੀ ਇਹ ਜਿਹੜੇ ਬਹੁਤੇ ਤਾਂ ਬਾਹਰ ਬੋਲ ਜਾਂਦੇ ਆ ਮੁੰਡੇ, ਉੱਥੇ ਜਾ ਕੇ ਇਹਨਾਂ ਨੂੰ ਖਾਲਿਸਤਾਨ ਜਿੰਦਾਬਾਦ ਕਹਿਣਾ ਹੀ ਬਣਦਾ ਨਾ, ਕਿਉਂਕਿ ਪੀ ਆਰ ਨਹੀਂ ਮਿਲਦੀ ਇਹਨਾਂ ਨੂੰ। ਉੱਥੇ ਸਾਡੇ 'ਤੇ ਪਰਚੇ ਹੈ ਜੀ, ਪੰਜਾਬ 'ਚ ਅਸੀਂ ਜਾ ਨਹੀਂ ਸਕਦੇ ਜੀ, ਅਸੀਂ ਅੰਦਰ ਹੋ ਜਾਂਗੇ ਜੀ, ਬਸ ਆਹ ਗੱਲਾਂ ਬਾਤਾਂ ਯਾਰ।
ਯਾਰ ਇਹਨਾਂ ਲੋਕਾਂ ਨੂੰ ਜਵਾਬ ਦਿਆ ਕਰੋ, ਜਿਹੜੇ ਸੱਜਣ ਵੀ ਬੋਲ ਸਕਦੇ ਆ ਜ਼ਰੂਰ ਜਵਾਬ ਦਿਆ ਕਰੋ। ਇਹ ਝੂਠੇ ਲੋਕ ਹੈ, ਝੂਠੀਆਂ ਗੱਲਾਂ ਕਰਦੇ ਆ ਕਿ ਇਹ ਫੇਰ ਇਹ ਕਰੂਗਾ ਅਸੀਂ ਨਾ ਜੇ ਉੱਥੇ ਫਿਰ ਇੱਥੇ ਮਜੀਠੇ ਨੇ ਐਂ ਕੀਤਾ, ਫਿਰ ਇਹ ਸੁੱਖੀ ਰੰਧਾਵੇ ਨੂੰ ਆਖਿਆ, ਸੁੱਖੀ ਰੰਧਾਵਾ ਆਇਆ, ਹਾਂ ਹਾਂ ਸੁੱਖੀ ਰੰਧਾਵੇ ਦੇ ਬਾਪ ਨੇ ਤਾਂ ਲੱਡੂ ਵੰਡੇ ਸੀਗੇ ਜੋ ਦਰਬਾਰ ਸਾਹਿਬ 'ਤੇ ਹਮਲਾ ਹੋਇਆ ਸੀ ਜੀ, ਤੂੰ ਸਿਫਤਾਂ ਕਰਦਾ ਹੈ ਨਾ। ਅਸਲ ਬੇਸਿਕਲੀ ਇਹ ਲੋਕ ਕਾਂਗਰਸੀ ਆ। ਇਹ ਲੋਕ ਨਾ ਅਸਲ ਜਿਹੜੇ ਮਗਰਲੇ ਸਾਲ ਸੀ ਨਾ ਸੋਲਾਂ ਪੰਦਰਾਂ ਸੋਲਾਂ ਤੱਕ ਇਹ ਬੋਲੇ ਨਹੀਂ ਜਮਾਂ, ਇਹ ਬਾਹਰ ਜਾ ਕੇ ਨਾ ਛਿਪ ਕੇ ਬਹਿ ਗਏ। ਇਹ ਜਦੋਂ ਬਰਗਾੜੀ ਬਾਈਬਲ ਵਾਪਰ ਗਿਆ, ਪਰਮਾਤਮਾ ਦੇ ਕਾਰਨ ਕੀ ਹੋਇਆ, ਉਹ ਨਹੀਂ ਹੋਣਾ ਚਾਹੀਦਾ ਸੀ, ਬੜਾ ਮਾੜਾ ਹੋਇਆ, ਅਕਾਲੀ ਸਰਕਾਰ 'ਚ ਹੋਇਆ। ਉਹ ਫਿਰ ਗਲਤੀ ਸਰਕਾਰ ਦੀ ਇਹ ਰਹੀ ਕਿ ਵੀ ਉਹ ਮੌਕੇ 'ਤੇ ਬੰਦੇ ਨਹੀਂ ਫੜ ਸਕੀ। ਕੋਈ ਬਾਦਲ ਸਾਹਿਬ ਨਰਮ ਬੰਦੇ ਸੀ, ਆਪ ਸਾਧ ਲੈਣਾ ਉਹਨਾਂ ਨੂੰ ਛੁਡਾ ਕੇ ਲੈ ਗਿਆ ਜਿਹੜੇ ਪੰਜ ਸੱਤ ਇਸ ਕੰਮ 'ਚ ਸੀਗੇ। ਉਹ ਤੋਂ ਬਾਅਦ ਫਿਰ ਇਹ ਖੁੰਬਾਂ ਵਾਂਗੂ ਨਿਕਲੇ, ਇਹਨਾਂ ਨੇ ਆਖਿਆ ਵੀ ਹੁਣ ਵਾਰੀ ਆ ਗਈ, ਫਿਰ ਇਹ ਲੱਗੇ ਹੁਣ। ਇਹ ਹੁਣ ਨਾ ਮਤਲਬ ਸਾਰਿਆਂ ਦਾ ਇੱਕੋ ਕਰਤੱਵ ਹੈ, ਇਹ ਕਾਂਗਰਸ ਨੂੰ ਦੋਸ਼ ਮੁਕਤ ਕਰਕੇ ਕੁਛ ਤਾਂ ਕਰੀ ਬੈਠੇ ਹੈ, ਦੋਸ਼ ਮੁਕਤ ਕਰਕੇ ਇਹਨਾਂ ਨੇ ਕੀ ਕਰਨਾ, ਇਹਨਾਂ ਨੇ ਏਜੰਸੀਆਂ ਦੇ ਗਲ ਪਾ ਦੇਣੀ ਇਹ ਗੱਲ, ਨਾਲ ਪਾ ਦੇਣਾ ਵੀ ਆਰ ਐਸ ਐਸ ਤੇ ਬੀਜੇਪੀ ਨੇ ਦਬਾਅ ਪਾਇਆ ਸੀ ਇੰਦਰਾ ਗਾਂਧੀ 'ਤੇ। ਯਾਰ ਇੰਦਰਾ ਗਾਂਧੀ ਜਵਾਕੜੀ ਸੀਗੀ, ਹੁਣ ਮੋਦੀ ਤੇ ਦਬਾਅ ਪਾ ਕੇ ਕਰਾ ਲੇਖਾ ਕਾਂਗਰਸ ਕੁਛ, ਨਾਲੇ ਪਤਾ ਲੱਗ ਜੂ ਕਿੰਨਾ ਕੁ ਦਬਾਅ ਬਣਦਾ ਮੋਦੀ। ਯਾਰ ਇਹ ਸਭ ਕਹਿਣ ਦੀਆਂ ਗੱਲਾਂ, ਇਹ ਪਾਪ ਪਰੋਸੀ ਜਾਂਦੇ ਆ, ਉਹ ਸਾਰੇ ਪਾਸੇ ਚੱਲੀ ਜਾਂਦਾ। ਆ ਮੈਨੂੰ ਨਾ ਹੁਣੇ ਮੈਂ ਆਹ ਵੀਡੀਓ ਬਣਾਉਂਦਾ ਸੀਗਾ ਅਤੇ ਮੈਨੂੰ ਪਤਾ ਲੱਗਾ ਵੀ ਸਭ ਬਿਕਰਮ ਜੀ ਮਜੀਠਾ ਦੇ ਘਰੇ ਵੀ ਪੁਲਿਸ ਗਈ ਹੈ, ਉਹਨਾਂ 'ਤੇ ਵੀ ਕੋਈ ਝੂਠਾ ਪਰਚਾ ਦਰਜ ਕਰਨ ਲੱਗੀ ਸਰਕਾਰ। ਉਹ ਕੋਈ ਗੱਲ ਨਹੀਂ ਕਰ ਦੂਗੀ, ਤਾਂ ਇੱਥੇ ਅਦਾਲਤਾਂ ਪਈਆਂ, ਹੋਰ ਦੋ ਚਾਰ ਮਹੀਨਿਆਂ ਬਾਅਦ ਅਗਲਾ ਬਾਹਰ ਆ ਜਾਊਗਾ, ਹੋਰ ਤਕੜਾ ਹੋ ਕੇ ਆਊਗਾ। ਨਾਲੇ ਇਹਨਾਂ ਤੋਂ ਇਹਨਾਂ ਨੂੰ ਥਿਉਣਾ ਕੁਛ ਨਹੀਂ ਉਹਦੇ ਬੱਲੇ, ਕਿਉਂਕਿ ਉਹਦੇ ਕੋਲ ਕੁਛ ਹੈ ਹੀ ਨਹੀਂ। ਜੇ ਹੁੰਦਾ ਸਾਢੇ ਤਿੰਨ ਸਾਲ ਟਿਕ ਜਾਂਦੇ। ਉਹ ਦੋ ਤਿੰਨ ਵਾਰੀ ਇਹਨਾਂ ਦੇ ਇਹੋ ਜਿਹੀਆਂ ਗੱਲਾਂ ਬੋਲਿਆ ਜਿਹੜੀਆਂ ਮੈਂ ਇੱਥੇ ਬੋਲ ਨਹੀਂ ਸਕਦਾ ਕਹੋ ਬੰਦਾ ਦਲੇਰੀ ਨਾਲ। ਜੇ ਕੁਛ ਹੁੰਦਾ ਤਾਂ ਇਹ ਫੜ ਕੇ ਜਨੂੰਨ ਨੂੰ ਅੰਦਰ ਦਿੱਤਾ ਹੁੰਦਾ ਇਹਨਾਂ ਨੇ। ਹੈ ਨਹੀਂ ਕੁਛ, ਕੋਈ ਗੱਲ ਨਹੀਂ। ਇਹ ਅਸਲ ਐਕਚੁਅਲੀ ਧਿਆਨ ਕਿੱਥੋਂ ਡਿਵਰਟ ਹੋਣਾ, ਕਿੱਥੋਂ ਕਰ ਰਹੇ ਡਿਵਰਟ ਇਹ? ਇਹ ਨਾ ਰਾਜ ਸਭਾ ਦੀ ਸੀਟ ਆਉਣਾ, ਉਹਦੇ 'ਤੇ ਰੌਲਾ ਪੈਣਾ ਹੀ ਪੈਣਾ ਸੀ, ਕਿਉਂਕਿ ਹਰ ਬੰਦਾ ਇਹ ਕਹਿੰਦਾ ਵੀ ਚਲੋ ਪੰਜਾਬੀ ਜਾਵੇ, ਵੀ ਕੋਈ ਵੀ ਜਾਵੜੇ, ਸਾਨੂੰ ਕੋਈ ਇਤਰਾਜ਼ ਨਹੀਂ ਇਹਨਾਂ ਦਾ ਜਾਵੜੇ, ਪਰ ਜਾਵੇ ਤਾਂ ਕਮ ਸੇ ਕਮ ਪੰਜਾਬੀ, ਕੋਈ ਭਈਆ ਤਾਂ ਨਾ ਜਾਵੇ। ਹੁਣ ਇਹਨਾਂ ਨੇ ਭਈਆ ਘੱਲਣਾ, ਘੱਲਣਾ ਕਿਵੇਂ ਹੈ? ਇੱਧਰ ਮਜੀਠੇ ਵਾਲੇ ਕੇਸ 'ਚ ਲਿਜਾ ਕੇ ਸਾਰਾ ਪ੍ਰੈਸ ਪ੍ਰੈਸ ਵੀ ਤਾਂ ਕਿਉਂਕਿ ਇਹਨਾਂ ਦੀ ਉਹ ਦੂਜਾ ਕੰਮ ਕੀਤਾ ਹੋਇਆ ਨਾ ਐਂ ਵਾਲਾ ਜਿਹੜਾ ਪੈਸੇ ਵੰਡਦੇ ਆ, ਉਹਦੇ ਉਹ ਕੀਤਾ ਹੋਇਆ, ਪ੍ਰੈਸ ਵਾਲੇ ਤਾਂ ਸਾਰੇ ਫਿਰ ਉੱਧਰ ਜਾਂਦੇ ਆ। ਹੁਣ ਇਹ ਸਾਰੇ ਧਿਆਨ ਡਿਵਰਟ ਕਰਨਗੇ, ਦੇਖੋ ਜੀ ਮਜੀਠੇ ਨੂੰ ਫੜ ਲਿਆ, ਉਹ ਚਿੱਟਾ ਦਾ ਤਸਕਰ ਜੀ, ਫਲਾਂ ਟੈਂਕ, ਜੋ ਕੁਛ ਵੀ ਹੋਣਾ, ਪਰ ਉੱਥੋਂ ਨਿਕਲਣਾ ਕੁਛ ਨਹੀਂ। ਉਹਦੀ ਤਾੜ 'ਚ ਕੀ ਹੈ? ਉੱਥੇ ਕਹਿਣਗੇ ਜੀ ਪੀ ਏ ਸੀ ਦੀ ਮੀਟਿੰਗ ਬੁਲਾ ਲਈ, ਉਹ ਪੀ ਏ ਸੀ ਦੀ ਮੀਟਿੰਗ 'ਚ ਵੀ ਕੇਜਰੀਵਾਲ ਬਿਨਾਂ ਤਾਂ ਸਰਨਾ ਹੀ ਨਹੀਂ ਜੀ, ਵਿਧਾਨ ਪਾਰਲੀਮੈਂਟ 'ਚ ਤਾਂ ਉਹ ਚਾਹੀਦਾ। ਚਲੋ ਉਹਨੂੰ ਭੇਜ ਦੇਣ। ਮੈਨੂੰ ਪਤਾ ਲੀਡਰ ਇਹ ਕਰਦੇ ਹੁੰਦੇ, ਅਸੀਂ ਵੇਖਿਆ ਵੀ ਇਹ ਗੱਲ। ਹਾਂ, ਸੋ ਇਹਨਾਂ ਨੇ ਹੁਣ ਇਹ ਹੈ ਵੀ ਕੇਜਰੀਵਾਲ ਨੂੰ ਰਾਜ ਸਭਾ ਭੇਜਣਾ ਹੈ ਤੇ ਜਿਹੜੇ ਪ੍ਰਗਟ ਬੱਲ ਵਰਗੇ ਆ ਵਿਹਲੜ ਲਾਣਾ, ਉਹਨਾਂ ਨੇ ਕਾਂਗਰਸ ਮੁਕਤ ਕਰਨੀ ਹੈ। ਚੁਰਾਸੀ ਦਾ ਕਾਂਗਰਸ ਦਾ ਕੋਈ ਗੁਨਾਹ ਨਹੀਂ ਸੀ। ਹੋਰ ਵੀ ਆਉਂਦੇ ਤਿੰਨ ਚਾਰ ਕਾਲਰ ਮੈਂ ਨੋਟ ਕੀਤੇ ਹੋਏ ਆ, ਵਾਰੀ ਨਾਲ ਨਾ ਸਾਰਿਆਂ ਦੇ ਵੀਡੀਓ ਪਾਇਆ ਕਰਾਂਗੇ, ਨਾਲੇ ਪੁੱਛਾਂਗੇ ਇਹਨਾਂ ਨੂੰ, ਦੱਸੋ ਬਰੀ ਕਿਉਂ ਕਰਦੇ ਹੋ ਤੁਸੀਂ? ਚਲੋ ਤੁਸੀਂ ਤੁਸੀਂ ਵੀ ਸੁਣਿਓ, ਉਹ ਮੈਂ ਵੀਡੀਓ ਵਿੱਚ ਐਡਿਟ ਕੀਤੀ ਹੈ ਇਹਦੇ, ਕਰਿਓ ਧਿਆਨ ਤੁਸੀਂ ਵੀ ਇਹੋ ਜਿਹੇ ਬੰਦਿਆਂ ਦਾ ਕੀ ਹਾਲ ਹੁੰਦਾ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ, ਧੰਨਵਾਦ।